ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ।
ਇਸ ਦਿਨ ਮਾਇਆ ਕਾਰਨੇ ਓਟਨ ਮੈਂ ਨਾਨਕ ਕੋ। ਭੈਰਵੀ ਬਿਲਾਵਲੀ ਪੁਨਿਆਂਤੀ ਗਾਵੈ ਬੰਗਲੀ। ਪੁਨ ਹਸਨ ਕੀ ਕੀ ਪਈ ਬਾਣੀ, ਏ ਭੈਰੋ ਕੀ ਪੰਚੋ ਨਾਰੀ। ਪੰਚਮ ਹਰਖ ਦੇ ਸਾਖ ਸੁਨਾਵੈ, ਬੰਗਾਲ ਮਨ ਮਾਧਵ ਗਾਵੈ। ਲਤ ਬਲਾਵਲ ਗਾਵਹੀ ਆਪਣੀ ਆਪਣੀ ਭਾਂਤ। ਅਠ ਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲ।
ਤਰਨ ਤਰਨ ਹਰ ਨਿਧ, ਦੁਖ ਨਾ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ।
ਅੱਜ ਸਾਡੇ ਗੁਰੂ ਘਰ ਵਿਖੇ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲਿਆਂ ਵੱਲੋਂ ਕਥਾ ਕੀਰਤਨ ਕੀਤਾ ਜਾਣਾ ਹੈ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਭਾਈ ਅਮਰੀਕ ਸਿੰਘ ਜੀ ਵੱਲੋਂ ਕਥਾ ਕੀਰਤਨ ਕੀਤਾ ਜਾਣਾ ਹੈ।
ਬੱਚੇ ਕੰਬਦੇ ਨੇ ਨਾ ਖੜੇ, ਆ ਭੀਖ ਮੰਗ ਰਹੇ ਨੇ ਨਾ ਖੜੇ, ਤਰਲੇ ਕਰ ਰਹੇ ਨੇ ਨਾ ਖੜੇ ਮੇਰੇ ਸਾਹਮਣੇ, ਮੈਂ ਸਾਰਿਆਂ ਨੂੰ ਦਿਖਾਵਾਂਗਾ। ਜਦੋਂ ਬੈਠਾ ਹੈ ਮਾਂ ਗੁਜਰ ਕੌਰ ਨੂੰ ਚਿੰਤਾ।
ਅਨੰਦਪੁਰ ਸਾਹਿਬ ਤੋਂ ਜੋ ਨਗਰ ਕੀਰਤਨ ਚੱਲਿਆ ਅੱਜ ਸਾਡੇ ਸ਼ਾਲਾਪੁਰ ਚੌਂਕ ਵਿੱਚ ਰਾਤੀ ਪਹੁੰਚਿਆ। ਕਰੋ ਜੀ ਦਰਸ਼ਨ।